ਇਹ ਖਾਣ ਪੀਣ ਦਾ ਏਰੀਆ ਆ ਗਿਆ ਤੇ ਗੇਟ ਆ ਗਿਆ ਮੈਨੂੰ ਲੱਗਦਾ। ਇੱਧਰ ਨੂੰ ਕਨੇਰੀ ਕੇਵਜ਼ ਨੇ ਜਾਣ ਵਾਲੀਆਂ। ਤੇ ਹੁਣ ਆਪਾਂ ਪਹਿਲਾਂ ਟਿਕਟ ਲੈ ਲਈਏ, ਫਿਰ ਤੁਹਾਨੂੰ ਦਿਖਾਉਂਦੇ ਹਾਂ। The Kanheri Caves date back to the 3rd century BC and are the evidence of the presence of Buddhism in this region. ਇਸ ਕਰਕੇ ਸਮਝ ਲੱਗਦਾ ਵੀ ਇਹ ਜਿਹੜੇ ਕੇਵਜ਼ ਨੇ, ਇਹ ਮਹਾਤਮਾ ਬੁੱਧ ਦੇ ਵਾਲੇ ਪਾਸੇ ਨੂੰ ਜਾਂਦੀਆਂ ਹੋਣਗੀਆਂ ਥੋੜ੍ਹਾ ਜਿਹਾ। ਆਪਾਂ ਦੇਖਦੇ ਹਾਂ ਅੰਦਰ ਜਾ ਕੇ ਇਹਦੇ ਵਿੱਚੋਂ ਕੀ ਕੁਛ ਹੈਗਾ। ਤੇ ਆਪਾਂ ਆਓ ਚੱਲੀਏ ਹੁਣ ਅੰਦਰ। ਇੱਧਰੋਂ ਵੀ ਦਿੰਦੇ ਹਨ, ਕਾਊਂਟਰ ਹੋਊਗਾ ਕੋਈ। ਇਹ ਹੈਗਾ ਕਨੇਰੀ ਕੇਵਜ਼, ਇਹ ਚੱਲਦਾ। ਪੌੜੀਆਂ ਵੀ ਹੈਗੀਆਂ ਇੱਧਰ। ਇੱਧਰ ਜੇ ਕਿਸੇ ਨੇ ਵਾਹਨ ਜਾਣ ਲਈ, ਵਾਹਨ ਤੇ ਜਾਣ ਲਈ ਵੀ ਹੈਗਾ। ਤੇ ਚੱਲੇ ਆ। ਇਹ ਕੇਵਜ਼ ਆ ਜਿਹੜੀਆਂ, ਥੋੜ੍ਹਾ ਜਿਹਾ ਦੇਖੋ, ਉਹ ਉਚਾਈ ਚੜ੍ਹਦੇ ਜਾਂਦੇ ਆ ਪਹਾੜੀ ਵਾਂਗੂ, ਹੌਲੀ ਹੌਲੀ ਥੋੜ੍ਹੀ ਥੋੜ੍ਹੀ ਕਰਕੇ ਉਚਾਈ ਚੜ੍ਹਦੀ ਜਾਂਦੀ ਹੈ। ਤੇ ਇਹ ਥੋੜ੍ਹਾ ਜਿਹਾ ਉੱਚੇ ਥਾਂ ਨੂੰ ਜਾਂਦਾ, ਉਹ ਸਾਹਮਣੇ ਪਹਾੜੀ ਦਿਸਦੀ ਹੈਗੀ ਹੈ, ਇੱਧਰ ਨੂੰ ਜਾ ਰਿਹਾ। ਪਿੱਛੇ ਦੇਖਾਂਗੇ ਜਦੋਂ ਇੰਨੀ ਕੁ ਚੜ੍ਹਾਈ ਚੜ੍ਹੇ ਹੌਲੀ ਹੌਲੀ, ਕੋਈ ਜ਼ਿਆਦਾ ਨਹੀਂ ਹੈ, ਥੋੜ੍ਹੀ ਜਿਹੀ ਚੜ੍ਹਾਈ ਹੈਗੀ ਹੈ, ਕੋਈ ਜ਼ਿਆਦਾ ਨਹੀਂ ਹੈ। ਕਨੇਰੀ ਕੇਵਜ਼ ਟਿਕਟ ਕਾਊਂਟਰ 25 ਰੁਪਏ। ਇਹ ਟਿਕਟ ਕਾਊਂਟਰ ਕਨੇਰੀ ਕੇਵਜ਼, 25 ਰੁਪਏ ਦੀ ਟਿਕਟ ਆ, ਭਾਰਤੀਆਂ ਲਈ 25 ਦੀ ਆ। ਤੇ ਜੇ ਦੂਜੇ ਹੈਗੇ ਵਿਦੇਸ਼ੀ ਨਾਗਰਿਕ ਲਈ 300 ਰੁਪਏ ਲਿਖਿਆ ਇਹਨਾਂ ਨੇ। ਤੇ ਜਿਹੜਾ 15 ਸਾਲ ਤੱਕ ਲਿਖਿਆ ਇਹਨਾਂ ਨੇ, ਨਿਸ਼ੁਲਕ ਕੁਛ ਲਿਖਿਆ ਇਹਨਾਂ ਨੇ। ਚਲੋ ਆਪਾਂ ਹੁਣ ਅੰਦਰ ਚੱਲੀਏ। ਇਹ ਵੀ ਇੱਥੇ ਕਨੇਰੀ ਬੁੱਧ ਲੇਣੀ ਲਿਖਿਆ ਇਹਨਾਂ ਨੇ, ਬੁੱਧ ਗੁਫਾਏਂ ਕਨੇਰੀ, ਬੁੱਧਿਸਟ ਕੇਵਜ਼ ਕਨਹੇਰੀ। ਤੇਜ਼ ਧੁੱਪ ਆ ਖੈਰ ਇੱਥੇ ਅਜੇ ਫਿਲਹਾਲ। ਦੇਖੋ ਪਹਾੜੀਆਂ ਦਾ ਨਜ਼ਾਰਾ ਦੇਖੋ, ਵਿੱਚ ਗੁਫਾਵਾਂ ਜੀਆਂ। ਹੁਣ ਆਪਾਂ ਅੰਦਰ ਗੁਫਾਵਾਂ ਦੇ ਵਿੱਚ ਚੱਲਾਂਗੇ, ਦੇਖਾਂਗੇ ਤੇ ਕੀ ਹੈਗਾ ਇੱਥੇ। ਪਹਿਲੀ ਵਾਰ ਆਏ ਹੈਗੇ ਆ ਦੇਖਣ ਇਹਨੂੰ। ਤੇ ਨਾਲ ਦੀ ਨਾਲ ਕੋਸ਼ਿਸ਼ ਪੂਰੀ ਰਹੂਗੀ ਤੁਹਾਨੂੰ ਵੀ ਵੱਧ ਤੋਂ ਵੱਧ ਦਿਖਾ ਸਕੀਏ ਤੇ ਜਿੰਨੀ ਵੱਧ ਤੋਂ ਵੱਧ ਹੋ ਸਕੇ ਤੁਹਾਨੂੰ ਜਾਣਕਾਰੀ ਵੀ ਦੇ ਸਕੀਏ। ਆਹ ਦੇਖੋ ਡਸਟਬਿਨ ਕਿਸ ਤਰ੍ਹਾਂ ਦਾ ਬਣਾਇਆ ਵਾ ਇਹਨਾਂ ਦਾ। ਹੈਂ? ਇਹ ਡਸਟਬਿਨ ਬਣਾਇਆ ਵਾ, ਇਹਨੂੰ ਕੇਵਜ਼ ਕਹਿੰਦੇ ਆ।
ਬਿਲਕੁਲ ਹੈਗੇ ਨਾ, ਐਂ ਲੱਗਦਾ ਨਾ ਜਿਵੇਂ ਆਪਾਂ ਹਿਮਾਚਲ ਵਾਲੀਆਂ ਪਹਾੜੀਆਂ ਦੇ ਵਿੱਚ, ਮਨਾਲੀ ਵਾਲੀਆਂ ਪਹਾੜੀਆਂ 'ਤੇ ਘੁੰਮੇ ਫਿਰਦੇ ਹੁੰਦੇ ਆ। ਹਾਂ, ਦੇਖੋ ਕਿਵੇਂ ਖੂਬਸੂਰਤ ਨਜ਼ਾਰਾ ਦਿਖਦਾ। ਬਹੁਤ ਸਾਰੇ ਸੈਲਾਨੀ ਇੱਥੇ ਆਏ ਹੋਏ ਨੇ ਦੇਖਣ ਇਹਨੂੰ, ਕਨੇਰੀ ਕੇਵਜ਼। ਇਹ ਦੇਖੋ, ਕਨੇਰੀ ਕੇਵਜ ਹੈ ਇਹ। ਇਹ ਆਪਾਂ ਹੁਣ ਅੰਦਰ ਦੇਖਦੇ ਫਿਰਦੇ ਹਾਂ ਤੇ ਹੋਰ ਬਹੁਤ ਸਾਰੇ ਲੋਕ ਆਪਣੇ ਵਾਂਗੂ ਘੁੰਮਦੇ ਫਿਰਦੇ ਆ, ਵੀ ਦੇਖਦੇ ਫਿਰਦੇ ਆ ਤੇ ਫੋਟੋਆਂ ਕਰਦੇ ਨੇ। ਇਹ ਪੱਥਰਾਂ ਨੂੰ ਕੱਟ-ਕੱਟ ਕੇ ਮਤਲਬ ਬਣਾਇਆ ਗਿਆ। ਪਹਾੜੀਆਂ ਦੇ ਵਿੱਚ ਪੱਥਰਾਂ ਨੂੰ ਕੱਟ-ਕੱਟ ਕੇ ਇਹ ਬਣਾਇਆ ਗਿਆ। ਉਹ ਦੇਖੋ ਜਾਲੀ ਲੱਗੀ ਹੈ ਮੂਹਰੇ, ਖੈਰ ਵੀ ਅੰਦਰ ਨਾ ਜਾ ਸਕੇ ਅਗਲਾ ਗਾਹਾਂ। ਇਹ ਕਨੇਰੀ ਕੇਵ ਦੇ ਨੰਬਰ ਦਿੱਤੇ ਨੇ। ਇਹ ਪਹਿਲੀ ਗੁਫਾ ਆ ਗਈ, ਨੰਬਰ 1 ਲਿਖਿਆ, ਦੇਖੋ ਸਾਹਮਣੇ, ਦਿਖਦਾ ਨਾ ਤੁਹਾਨੂੰ ਸਾਹਮਣੇ, ਸਾਰਿਆਂ ਨੂੰ ਦਿਖਦਾ ਹੋਊ ਨੰਬਰ 1। ਇਸ ਤਰ੍ਹਾਂ 1 ਨੰਬਰ ਗੁਫਾ ਆ ਗਈ ਇਹ। ਦੇਖੋ ਇਹ ਗੇਟ ਜਿਹਾ ਬਣਾਇਆ ਵਾ ਇੱਕ, ਇਹ ਕੁਦਰਤੀ ਨਹੀਂ ਹੈਗਾ, ਇਹ ਕੱਟ ਕੇ ਬਣਾਇਆ ਵਾ। ਦੇਖੋ ਪਿੱਲਰ ਜਿਹੇ ਦਿੱਤੇ ਨੇ, ਉਹ ਗੋਲਾਈ ਟਾਈਪ ਜੇ ਦਿੱਤਾ ਹੈ, ਤਾਂ ਖੂਬਸੂਰਤ ਕਲਾ ਦਾ ਨਮੂਨਾ ਹੀ ਇੱਕ। ਸੇ ਬਣਾਏ ਨੇ, ਇੱਧਰ ਵੀ ਹੈਗਾ ਤੇ ਉੱਪਰ ਵੀ ਦੇਖੋ ਹੈਗਾ, ਸਾਰਾ ਕੱਟ ਕੇ ਬਣਾ। ਲਓ ਜੀ, ਇਹ ਆ ਗਈ ਕਨੇਰੀ ਕੇਵਜ਼ ਜਿਹੜਾ ਹੈਗਾ ਨੰਬਰ 2। ਆਹ ਦੇਖੋ ਲਿਖਿਆ, ਇਹ ਨੰਬਰ 2 ਵਾਲੀ ਆ ਗਿਆ। ਹਾਂ, ਆਹ ਦੇਖੋ ਕਿੰਨਾ ਵਧੀਆ ਬਣਿਆ ਵਾ ਹੈ, ਗੋਲ ਦਿੱਤਾ ਸ਼ਕਲ ਪੂਰੀ।
ਆ ਪੱਥਰਾਂ ਦੇ ਵਿੱਚ ਮੂਰਤੀਆਂ ਖੁਣੀਆਂ ਹੋਈਆਂ ਨੇ। ਇਹ ਖੁਣੀਆਂ ਹੋਈਆਂ ਸ਼ਾਇਦ ਸੀਮੈਂਟ ਨਾਲ ਬਣਾਈਆਂ ਲੱਗਦੀਆਂ ਉਹ। ਇੱਧਰ ਵੀ ਹੈ ਮਹਾਤਮਾ ਬੁੱਧ। ਇਹ ਜਿਹੜੀਆਂ ਕੇਵਜ਼ ਨੇ 6ਵੀਂ 7ਵੀਂ ਸਦੀ ਦੀਆਂ ਲਿਖਿਆ ਇੱਥੇ ਇਹਨਾਂ ਨੇ। ਕਾਫੀ ਬਹੁਤ ਪੁਰਾਣੀਆਂ ਨੇ ਇਹਦਾ ਮਤਲਬ। ਉਹ ਜਦੋਂ ਹਵਾ ਜਿਹੀ ਚੱਲਦੀ ਹੈ, ਬੱਦਲ ਜਿਹੇ ਹੋ ਜਾਂਦੇ ਆ, ਹਵਾ ਬੜਾ ਨਜ਼ਾਰਾ ਆਉਂਦਾ ਗਾ। ਹਵਾ ਖੂਬਸੂਰਤ ਸਾਫ਼ ਸੁਥਰੀ ਹਵਾ ਵਧੀਆ ਵਧੀਆ ਲੱਗਦੀ ਆ। ਪਰ ਜਦੋਂ ਥੋੜ੍ਹੀ ਧੁੱਪ ਨਿਕਲ ਆਉਂਦੀ ਆ, ਉਦੋਂ ਗਰਮੀ ਵੀ ਆਉਂਦੀ ਆ। ਇੱਧਰ ਦੇਖੋ ਥੱਲੇ ਹੇਠਾਂ ਨੂੰ ਕਿਵੇਂ ਪਹਾੜਾਂ ਦੇ ਉੱਚੇ ਖੜ੍ਹ ਕੇ ਥੱਲੇ ਨੂੰ ਹੇਠਾਂ ਖੱਡਾਂ ਜਿਹਾਂ ਦੇ ਵਿੱਚ ਦੇਖਦੇ ਹੁੰਦੇ ਆ। ਦੇਖੋ ਕਿੰਨੀ ਖੂਬਸੂਰਤ ਗਰੀਨਰੀ ਹੈਗੀ, ਸਾਰਾ ਦੂਰ ਤੱਕ ਜਿੱਥੇ ਤੱਕ ਦਿਖਦਾ ਹੈਗਾ। ਇੱਧਰ ਅਗਲਾ ਨੰਬਰ 2 ਨੰਬਰ ਤੇ 3 ਨੰਬਰ, ਇੱਧਰ ਵੀ ਕੇਵਜ਼ ਨੇ। 3 ਨੰਬਰ ਤੇ ਇਹ ਨਾਲ ਹੀ ਇੱਧਰ ਜਾ ਕੇ 4 ਨੰਬਰ ਆ ਜਾਂਦਾ। ਇਹਦੇ ਵਿੱਚ ਆਪਾਂ ਅੰਦਰ 4 ਨੰਬਰ ਚ ਅੰਦਰ ਜਾਂਦੇ, ਪਹਿਲਾਂ ਆਪਾਂ ਨੰਬਰ 3 ਦੇਖ ਲਈਏ। ਬਹੁਤ ਸਾਰੇ ਮਤਲਬ ਉਹ ਸੈਲਾਨੀ ਸ਼ੌਕੀਨ ਲੋਕ ਨੇ ਜਿਹੜੇ ਇਹ ਕੇਵਜ਼ ਦੇਖਦੇ ਫਿਰਦੇ ਆ ਸਾਡੇ ਵਾਂਗੂ ਕਮਲੇ। ਇੱਥੇ ਥੋੜ੍ਹਾ ਜਿਹਾ ਇਹਦੇ ਬਾਰੇ ਇਤਿਹਾਸ ਲਿਖਿਆ ਨੰਬਰ 3 ਬਾਰੇ, ਦੇਖਦੇ ਹਾਂ ਆਪਾਂ। This the most impressive ਇਹ ਲਿਖਿਆ ਇਹਨਾਂ ਨੇ, ਬੜੀ ਇੰਪ੍ਰੈਸਿਵ ਆ ਨੰਬਰ 3। ਦੇਖਦੇ ਆਪਾਂ ਕੀ ਇਹਦੇ ਵਿੱਚ ਇੰਪ੍ਰੈਸਿਵ ਹੈਗਾ। ਬੋਲੋ।
ਚੱਲਦਾ।
ਹਾਂਜੀ, 6ਵੀਂ ਸਦੀ, 7ਵੀਂ ਸਦੀ ਦੇ ਦੇਖੋ ਮੂਰਤੀ ਕਲਾ ਸਾਡੀ ਕਿੰਨੀ ਵੱਧ ਕੇ ਉੱਨਤ ਸੀ। ਵੀ ਜਦੋਂ ਸਾਡੇ ਕੋਲ ਤਕਨੀਕ ਨਵੀਂ ਹੈ ਨਹੀਂ ਸੀ, ਉਦੋਂ ਤਕਨੀਕਾਂ ਨਵੀਆਂ, ਉਦੋਂ ਪੁਰਾਣੀ ਤਕਨੀਕਾਂ ਨੇ ਹਥੌੜੀਆਂ, ਸੈਣੀਆਂ ਵਗੈਰਾ ਨਾਲ ਇੱਕ ਏਡੇ ਏਡੇ ਬੁੱਤ ਕੱਟ ਕੱਟ ਬਣਾਉਣੇ ਹੁੰਦੇ ਸੀ ਪੱਥਰਾਂ ਦੇ। ਤੇ ਕੱਲਾ ਦੇਖੋ ਕਿਵੇਂ ਮੂੰਹ ਵਗੈਰਾ ਹੱਥ ਹੈ, ਕਿਵੇਂ ਮਤਲਬ ਕਿ ਰੂਪਮਾਨ ਕੀਤਾ ਹੋਇਆ। ਤੇ ਬਹੁਤ ਸੁੰਦਰ ਹੈਗੀ ਆ ਕਾਰੀਗਰੀ ਆਪਣੀ। ਭਾਰਤ ਵਿੱਚ ਪਹਿਲਾਂ ਤੋਂ ਚਿੱਤਰਕਾਰੀ ਤੇ ਮੂਰਤੀ ਕਲਾ ਜਿਹੜੀ ਹੈਗੀ ਆ ਬਹੁਤ ਵਿਕਸਿਤ ਹੈਗੀ ਆ। ਤੇ ਅਸੀਂ ਤਾਂ ਇਹੀ ਕਾਮਨਾ ਕਰਦੇ ਵੀ ਤੁਸੀਂ ਵੀ ਇੱਥੇ ਆ ਕੇ ਦੇਖੋ, ਪਰ ਜਦ ਤੱਕ ਤੁਸੀਂ ਇਹਦੇ ਵਿੱਚ ਵਲੋਗ ਦੇ ਵਿੱਚ ਦੇਖ ਕੇ ਇੰਜੋਏ ਕਰੋ। ਤੇ ਆਹ ਦੇਖੋ ਮਤਲਬ ਕਿ ਆਹ ਆਦਮ ਕੱਦ ਬੁੱਤ ਜਿਹੜਾ ਹੈਗਾ ਤੇ ਕਿਵੇਂ ਮਤਲਬ ਕਿ ਦਿਖਾਇਆ ਗਿਆ। ਤੇ ਭਾਵੇਂ ਥੋੜ੍ਹਾ ਬਹੁਤਾ ਟੁੱਟ ਵੀ ਰਿਹਾ, ਟੁੱਟ ਵੀ ਗਿਆ, ਹੱਥ ਦੇਖੋ ਵੀ ਟੁੱਟਿਆ ਪਿਆ।
ਥੋੜ੍ਹਾ ਜਿਹਾ।
ਤੇ ਸਰਕਾਰ ਨੂੰ ਚਾਹੀਦਾ ਵੀ ਆਪਣੇ ਪੁਰਾਣੀ ਵਿਰਾਸਤ ਨੂੰ ਸੰਭਾਲਣ ਲਈ ਕੋਈ ਨਾ ਕੋਈ ਕਦਮ ਚੁੱਕਣ, ਤਾਂ ਕਿ ਸਦੀਆਂ ਤੋਂ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਇਹਨਾਂ ਨੂੰ ਫੇਰ ਮਤਲਬ ਚੰਗੀ ਤਰ੍ਹਾਂ ਧਿਆਨ ਨਾਲ ਦੇਖਦੀਆਂ ਨੇ ਤੇ ਵਿਰਾਸਤ ਨੂੰ ਖੰਡਰ ਹੋਣ ਤੋਂ ਬਚਾਉਣ। ਤੇ ਇੰਜੋਏ ਕਰੋ ਤੁਸੀਂ ਜਦ ਤੱਕ ਇਹਦੇ ਤੋਂ ਹੀ।
ਸਫਾਈ ਵਧੀਆ।
ਸਫਾਈ ਵਧੀਆ ਹੈਗੀ।
ਸਫਾਈ ਪੱਖ ਤੋਂ ਜੇ ਦੇਖਦੇ ਆ, ਗੰਦ ਮੰਦ ਨਹੀਂ ਹੈਗਾ, ਸਾਫ ਸੁਥਰਾ ਹੈ ਕੇਵ ਜੇ।
ਹਾਂ, ਸਾਈਡ ਦੋਨਾਂ ਪਾਸੇ, ਇੱਧਰ ਕਿੰਨਾ, ਇੱਧਰ ਵੀ ਇਹ ਦੇਖ ਲਓ ਦੋਨੇ ਸਾਈਡ।
ਕਿਰਪਿਆ ਸ਼ਾਂਤੀ ਰੱਖੇ, ਅੰਗ ਪ੍ਰੇਅਰ ਵਾਸਤੇ ਕੁਛ ਬਣਿਆ ਇਹਨਾਂ ਦਾ, ਕੀਪ ਸਾਇਲੈਂਸ ਲਿਖਿਆ। ਤੇ ਅੰਦਰ ਉਹ ਪ੍ਰਾਰਥਨਾ ਵਗੈਰਾ ਕਰਨ ਦੇ ਲਈ ਬਣਿਆ ਹੈਗਾ, ਇਹਨਾਂ ਨੇ ਇਕੱਠੇ ਬੈਠ ਕੇ ਇੱਥੇ ਪ੍ਰਾਰਥਨਾ ਕਰਦੇ ਹੋਣਗੇ। ਤੇ ਇਹ ਦੇਖੋ ਪਹਾੜਾਂ ਨੂੰ ਕੱਟ ਕੱਟ ਕੇ ਇਹ ਕਿਸ ਤਰ੍ਹਾਂ ਇਹ ਇੰਨੀ ਜਗ੍ਹਾ ਦਾ ਪ੍ਰਬੰਧ ਕੀਤਾ ਗਿਆ ਵਿੱਚੋਂ, ਉਹ ਵੀ ਮਤਲਬ ਕਿੰਨੀਆਂ ਸਦੀਆਂ ਪੁਰਾਣਾ ਜਾ ਕੇ 6ਵੀਂ 7ਵੀਂ ਸਦੀ ਦੀ ਗੱਲ ਹੈਗੀ ਇਹ। ਉਹ ਦੋ ਭਗਤ ਬੈਠੇ ਆ ਕਬੂਤਰ ਵਿੱਚ। ਇੱਕ ਕਹਾਵਤ ਸੁਣੀ ਸੀ ਪਹਿਲਾਂ ਕਿ ਮੁੰਬਈ ਦੀ ਟ੍ਰੈਫਿਕ ਤੇ ਮੌਸਮ ਦਾ ਕੋਈ ਭਰੋਸਾ ਨਹੀਂ। ਉਹ ਹੁਣ ਅੱਜ ਦੇਖ ਰਹੇ ਹਾਂ, ਮੌਸਮ ਕਦੇ ਧੁੱਪ ਨਿਕਲ ਆਉਂਦੀ ਹੈ, ਕਦੇ ਹਵਾ ਜੀ ਠੰਡੀ ਠੰਡੀ ਹੋ ਜਾਂਦੀ ਹੈ, ਕਦੇ ਕਿਣਮਿਣ ਜੀ ਹੋਣ ਲੱਗ ਜਾਂਦੀ ਹੈ। ਬਸ ਸਹੀ ਆ। ਤਾਂ ਹੀ ਕਹਿੰਦੇ ਹੁੰਦੇ ਆ, ਜਦੋਂ ਘਰੋਂ ਨਿਕਲਦੇ ਇੱਥੋਂ ਵਾਲੇ ਲੋਕ ਛਤਰੀ ਨਾਲ ਹੀ ਲੈ ਕੇ ਨਿਕਲਦੇ ਆ, ਪਤਾ ਨਹੀਂ ਕਿੱਥੇ ਭਿਉਂ ਦੇਵੇ ਪਰਮਾਤਮਾ, ਮੀਂਹ ਨਾਲ ਪਤਾ ਨਹੀਂ ਕਿੱਥੇ ਭਿੱਜਣ। 4 ਨੰਬਰ ਹੈ, 4 ਨੰਬਰ ਦੇ ਵਿੱਚ ਜਸਟ ਛੋਟਾ ਜੀ। ਉਹ ਦੇਖੋ ਉੱਤੇ ਕਿੰਨੇ ਬਾਂਦਰ ਤੁਰੇ ਫਿਰਦੇ ਆ, ਉਹ ਡਿੱਗਦੇ ਡੁੱਗਦੇ ਨਹੀਂ ਹੈਗੇ। ਦੇਖ ਲਓ, ਨਿੱਕੇ ਨਿੱਕੇ ਬੱਚੇ ਵੀ ਬਥੇਰੇ ਤੁਰੇ ਫਿਰਦੇ ਆ।
ਆਓ ਹੁਣ ਆਪਾਂ ਇੱਧਰ ਅਗਲੇ ਪੁਆਇੰਟ ਵੱਲ ਨੂੰ ਵੱਧਦੇ ਹਾਂ। ਅਗਲਾ ਪੁਆਇੰਟ ਦੇਖਦੇ ਹਾਂ। ਨੰਬਰ 4 ਤੱਕ ਹੋ ਗਿਆ, ਨੰਬਰ 5 ਦੇਖਦੇ ਹਾਂ ਅੱਗੇ ਕੀ ਹੈਗਾ। 5 ਨੰਬਰ 'ਚ ਆਓ ਦੇਖੀਏ ਆਪਾਂ। ਸਾਫ ਸੁਥਰੀ ਹਵਾ ਤੇ ਗਰੀਨਰੀ, ਵਾਰ-ਵਾਰ ਤੁਹਾਨੂੰ ਕਹਿਣਾ ਪੈ ਰਿਹਾ, ਇੰਨੀ ਸ਼ੁੱਧ ਹਵਾ ਗਾ, ਨਜ਼ਾਰੇਦਾਰ ਹਵਾ ਆਉਂਦੀ ਆ। ਆਪਣੇ ਪੰਜਾਬ ਦੇ ਵਿੱਚ ਇਹਨਾਂ ਦਿਨਾਂ 'ਚ ਪੂਰੀ ਲੋ ਚੱਲਦੀ ਹੈ, ਪੂਰੀ ਗਰਮੀ ਆ। 47, 46, 47 ਡਿਗਰੀ ਤੇ ਟੈਂਪਰੇਚਰ ਸੀਗਾ ਜਦੋਂ ਅਸੀਂ ਛੱਡ ਕੇ ਆਏ ਆ ਉੱਥੋਂ ਪੰਜਾਬ। ਇੱਥੇ ਬੜਾ ਖੂਬਸੂਰਤ ਨਜ਼ਾਰਾ। ਇਹ ਪਹਾੜੀ ਚੜ੍ਹਨ ਦਾ ਨਜ਼ਾਰਾ। ਹੁਣ ਚੜ੍ਹਦੇ ਆਪਾਂ। ਕਾਫੀ ਉੱਚੇ ਆ ਗਏ ਹੁਣ ਆਪਾਂ, ਕਾਫੀ ਚੜ੍ਹਾਈ ਤੇ ਆ ਗਏ। ਇਹ ਮੈਡਮ ਹਰਬੰਸ ਤੇ ਸਾਡੇ ਮਾਮੀ ਜੀ ਆ ਰਹੇ ਨੇ ਹੌਲੀ ਹੌਲੀ ਉੱਪਰ। ਅੱਗੇ ਆਪਾਂ ਹੋ ਉਚਾਈ ਜਿਹੜੀ ਦਿਖਦੀ ਆ, ਉਹ ਕੁੜੀ ਖੜੀ ਆ, ਫੋਟੋ ਕਰ ਰਹੀ ਆ, ਉੱਥੇ ਜਾਣਾ ਆਪਾਂ ਜੀ। ਲਓ ਜੀ, ਹੁਣ ਆਪਾਂ ਥੋੜਾ ਜਿਹਾ ਅੱਗੇ ਨੂੰ ਵਧੀਏ। ਪਹਿਲਾਂ ਉੱਪਰ ਜਾਈਏ, ਫਿਰ ਆਪਾਂ ਐ ਨੂੰ ਹੋ ਜਾਂਗੇ। ਹੁਣ ਹੋਰ ਅਗਲੀ ਚੜ੍ਹਾਈ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਉੱਪਰੋਂ ਕੀ ਹੈਗਾ। ਪੌੜੀ ਪੌੜੀ ਚੜ੍ਹਦਾ ਜਾ। ਹਾਂ, ਇਹ ਪੌੜੀਆਂ ਬਣਾਈਆਂ ਮੈਂ ਕੱਟ ਕੇ ਇਹ 5ਵੀਂ 6ਵੀਂ ਸਦੀ ਦੇ ਵਿੱਚ। ਦੇਖੋ ਖੂਬਸੂਰਤ ਨਜ਼ਾਰੇ, ਕਿੰਨੇ ਵਧੀਆ ਵਿਊ ਬਣਦੇ ਨੇ। ਇਹ ਵਿਊ ਪੁਆਇੰਟ ਆ, ਇੱਥੇ ਵਿਊ ਵਧੀਆ ਦਿਖਦਾ ਇੱਥੋਂ, ਇਸੇ ਕਰਕੇ ਤੇ ਵਿਊ ਪੁਆਇੰਟ ਇਹਦਾ ਨਾਂ ਰੱਖਿਆ ਗਾ।
ਸਾਰੇ ਪਾਸੇ ਦੇ ਵਿਊ ਇੱਥੋਂ ਖੂਬਸੂਰਤ ਨਜ਼ਾਰਾ ਦਿਖਦਾ। ਦੇਖੋ ਖੂਬਸੂਰਤ ਵਿਊ।
ਹਾਂ, ਮੈਨੂੰ ਇਹ ਲੱਗਦਾ ਜਿਵੇਂ ਇਹ ਬਣਾਉਂਦੇ ਸੀਗੇ, ਪੂਰੀਆਂ ਬਣੀਆਂ ਨਹੀਂ ਹੈਗੀਆਂ ਨਾ, ਜਾਂ ਫਿਰ ਚਲੇ ਜਾਈ ਜਿਵੇਂ ਹੋ ਗਈਆਂ, ਮੈਨੂੰ ਐ ਲੱਗਦਾ।
ਹੁਣ ਆਇਆ ਵੀ ਹੋ ਸਕਦਾ ਉਹ ਭਗਤੀ ਭੁਗਤੀ ਥਾਂ ਦਾ ਇਕੱਲੇ ਇਕੱਲੇ ਬੈਠ ਕੇ ਕਰਦੇ ਹੋਣ।
ਹੋ ਸਕਦਾ ਐਂ ਕਰਦੇ ਹੋਣ, ਹੁਣ ਤਾਂ ਫਿਰ ਗੁਫਾ ਕਾਹਦੇ ਉੱਤੇ ਬਣਨੀ।
ਇਸੇ ਤਰ੍ਹਾਂ ਵੱਖ-ਵੱਖ ਗੁਫਾਵਾਂ ਬਣੀਆਂ ਨੇ ਤੇ ਵੱਖ-ਵੱਖ ਨੰਬਰ ਲਾਏ ਨੇ ਇਹਨਾਂ ਨੇ। ਦੇਖੋ ਸ਼ਕਲ ਜੀ ਦਿੱਤੀ ਹੈ ਕਿਸ ਤਰ੍ਹਾਂ ਦੀ। ਔਰ ਦੇਖੋ ਕੇਵ 'ਚ ਤੁਹਾਨੂੰ ਦਿਖਾਉਣ ਲੱਗੇ ਆ, ਇਹਦੀ ਹੋਰ ਤਰ੍ਹਾਂ ਹੀ ਸ਼ਕਲ ਆ। ਖੈਰ ਸਾਹ ਚੜ੍ਹਨ ਲੱਗ ਗਿਆ ਵੀ ਆਕਸੀਜਨ ਦੀ ਕਮੀ ਹੁੰਦੀ ਆ ਜਿਉਂ-ਜਿਉਂ ਉਚਾਈ ਤੇ ਚੜ੍ਹਦੇ ਆਪਾਂ। ਤੇ ਕਾਫੀ ਉੱਚੇ ਪਹਾੜੀ ਤੇ ਆ ਗਏ ਆਪਾਂ ਕਨੇਰੀ ਕੇਵਸ ਦੀ। ਸਾਹ ਵੀ ਥੋੜ੍ਹਾ ਥੋੜ੍ਹਾ ਚੜ੍ਹਦਾ, ਹਾਲਾਂਕਿ ਗਰੀਨਰੀ ਇੰਨੀ ਆ ਪਰ ਫਿਰ ਵੀ ਥੋੜ੍ਹਾ ਜਿਹਾ ਆਕਸੀਜਨ ਦੀ ਘਾਟ ਹੋ ਗਈ ਲੱਗਦੀ ਆ ਇੱਥੇ। ਕਨੇਰੀ ਕੇਵ ਦੇਖ ਰਹੇ ਹੋ ਤੁਸੀਂ ਸਾਡੇ ਨਾਲ ਤੇ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਵੀ ਵੱਧ ਤੋਂ ਵੱਧ ਦਿਖਾ ਦਈਏ। ਤੇ ਇੱਧਰ ਆ ਗਿਆ 78 ਨੰਬਰ, 101 ਤੋਂ 99 ਇੱਧਰ ਨੂੰ ਚੱਲਦਾ। 101 ਆ ਗਿਆ ਪਹਿਲਾਂ, ਦੇਖੋ, ਉਮੀਦ ਕਰਦੇ ਹਾਂ ਤੁਹਾਨੂੰ ਘਰੇ ਬੈਠਿਆਂ ਨੂੰ ਵਧੀਆ ਆਨੰਦ ਮਾਣ ਰਹੇ ਹੋਵੋਗੇ ਤੁਸੀਂ। ਵਿੱਚ ਹਨੇਰਾ ਗਾ, ਬੈਠਣ ਲਈ ਭਾਵੇਂ ਬਣਾਇਆ ਵਾ ਹੈਗਾ। ਆਹ ਪਿੱਲਰ, ਇੱਧਰਲਾ ਪਾਸਾ ਵਾਲਾ ਪਿੱਲਰ ਇਹ ਆ ਗਿਰ ਗਿਆ ਇੱਥੋਂ। 99 ਨੰਬਰ। ਬਸ ਇਸ ਤਰ੍ਹਾਂ ਦੀਆਂ ਗੁਫਾਵਾਂ ਜਿਹੀਆਂ ਬਣੀਆਂ ਨੇ, ਪਹਾੜੀਆਂ ਨੂੰ ਖੋਦ ਕੇ ਕੱਟ ਕੱਟ ਕੇ ਬਣਾਈਆਂ ਵੀਆਂ। ਮੈਂ ਇਸ ਤਰ੍ਹਾਂ ਇੱਧਰੋਂ ਜਾ ਕੇ ਅੱਗੇ ਦੇ ਅੱਗੇ ਜਾ ਕੇ ਇਹ 89 ਨੰਬਰ ਤੱਕ ਹੈ।
ਹਾਂ, ਵਧੀਆ ਨਾ, ਉਹਦੇ ਵਿੱਚ ਹੀ ਹੈ, ਨਹੀਂ ਪੱਟ ਪੱਟ ਇਹਨਾਂ ਨੂੰ ਕੋਈ ਅੱਡ ਅੱਡ ਕੀਤਾ ਹੈਗਾ। ਪੱਥਰ ਦਾ ਹੀ ਵਿੱਚ ਬਣਾਤਾ ਇਹਨਾਂ ਨੇ। ਜਮਾ ਥੱਲੇ ਇਸ ਪਹਾੜੀ ਤੇ ਜਮਾ।
ਦੇਖੋ, ਉਹ ਜਿਹੜੀਆਂ ਸਾਹਮਣੇ ਬਣੀਆਂ ਨੇ ਕੇਵਜ, ਗੁਫਾਵਾਂ ਜਾਣੀ, ਇੱਥੋਂ ਕਿੰਨੀਆਂ ਉਹ ਸਿੱਧੀਆਂ ਅੱਖਾਂ ਨਾਲ ਜਦੋਂ ਦੇਖਦੇ ਆ, ਬਹੁਤ ਹੀ ਖੂਬਸੂਰਤ ਨਜ਼ਾਰਾ ਦਿਖਦਾ ਗਾ। ਤੁਹਾਨੂੰ ਥੋੜ੍ਹਾ ਜਿਹਾ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦਾ ਮੈਂ, ਤੁਹਾਨੂੰ ਸ਼ਾਇਦ ਦਿਖ ਜੇ। ਦੇਖਣ ਨੂੰ ਬਹੁਤ ਖੂਬਸੂਰਤ ਲੱਗਦੀਆਂ ਇਹ, ਪਰ ਜਦੋਂ ਚੜ੍ਹਨਾ ਪੈਂਦਾ ਚੜ੍ਹਾਈ ਜੀ, ਉਦੋਂ ਦਮ ਚੜ੍ਹ ਜਾਂਦਾ ਹੈ ਨਾ।
ਆਹ ਦੇਖ 20 ਆਹ ਦੇਖੋ, 80 81 20 21 22।
ਹੈ ਬਹੁਤ ਸੋਹਣਾ ਹੈ। ਹਾਂ, ਉਹ ਪਤਾ ਨਹੀਂ ਕਿਵੇਂ ਜੇ ਨੰਬਰ ਸਮਝ ਨਹੀਂ ਆ ਰਿਹਾ।
ਨੰਬਰ ਤਾਂ ਲੜੀਵਾਰ ਲਾਏ ਨੇ, ਪਰ ਉਹ ਜਾਣ ਦਾ ਰਸਤਾ ਜਾਂ ਤੀਰ ਜਿਹਾ ਹੁੰਦਾ, ਉਹ ਲੱਗਿਆ ਵਾ ਹੈ, ਉਹ ਉੱਥੇ ਲੱਗਿਆ ਵਾ। ਪਿੱਲਰ ਜੇ ਬਣੇ ਨੇ। ਇੱਧਰ ਨੇ ਬਣਾਈਆਂ ਵਾ ਇਸ ਤਰ੍ਹਾਂ ਕੇਵ ਜਿਹੇ। ਦੇਖੋ ਕਿੰਨਾ ਵਧੀਆ ਖੂਬਸੂਰਤ ਨਜ਼ਾਰਾ ਦਿਖਦਾ ਗਾ।
ਕਦੇ ਛਾਂ ਹੋ ਜਾਂਦੀ ਹੈ ਬਿੰਦ 'ਚ, ਕਦੇ ਧੁੱਪ ਨਿਕਲ ਆਉਂਦੀ ਆ। ਆਓ ਆਪਾਂ ਹੁਣ ਇੱਧਰ ਨੂੰ ਦੇਖੀਏ। ਇਹ ਨੰਬਰ ਵਾਈਜ਼ ਨੇ ਗੁਫਾਵਾਂ। ਹੈ ਤਕਰੀਬਨ ਉਸੇ ਤਰ੍ਹਾਂ ਹੀ ਹੈ, ਖੁਦਾਈ ਵਿੱਚ ਖੋਦ ਖਾਦ ਕੇ, ਤੋੜ ਕੇ ਬਣਾਈਆਂ ਵੀਆਂ। ਸਾਰੀਆਂ ਗੁਫਾਵਾਂ ਦੇਖਦੇ ਜਾਓ ਸਾਡੇ ਨਾਲ। ਇਹ ਵੱਡੀ ਆ, ਇਕੱਠੀਆਂ ਹੀ ਨੇ ਇਹ। ਨੰਬਰ ਲੱਗੇ ਨੇ 23, 24, 25 ਗਾਹਾਂ ਤੱਕ। ਪਾਣੀ ਜਿਵੇਂ ਪਹਾੜਾਂ ਦੇ ਝਰਨਾ ਵਹਿੰਦਾ ਹੁੰਦਾ, ਉਹ ਬਰਫ਼ ਦਾ ਪਿਘਲ ਕੇ ਹੁੰਦਾ। ਵੈਸੇ ਬਾਰਿਸ਼ ਹੋਈ ਹੋਊ ਉੱਪਰ, ਬਾਰਿਸ਼ ਦਾ ਪਾਣੀ ਹੈਗਾ, ਝਰਨੇ ਵਾਂਗੂ ਵਹਿੰਦਾ। ਨਜ਼ਾਰਾ ਉਹ ਝਰਨਿਆਂ ਦਾ ਵੀ ਆ ਰਿਹਾ ਇੱਥੇ। ਸਾਹਮਣੇ ਦੇਖੋ, ਸਾਹ ਚੜ੍ਹ ਗਿਆ ਖੈਰ ਵੀ ਥੋੜ੍ਹਾ ਜਿਹਾ ਚੜ੍ਹਾਈ ਚੜ੍ਹਨ ਦੇ ਨਾਲ। ਹਵਾ ਭਾਵੇਂ ਹੈਗੀ, ਆਕਸੀਜਨ ਘੱਟ ਜਾਂਦੀ ਹੈ ਉੱਪਰ ਜਾ ਕੇ, ਸਾਹ ਚੜ੍ਹ ਗਿਆ ਇਸ ਕਰਕੇ। ਇਹਨੂੰ ਕਹਿੰਦੇ ਆ ਕਿ ਜਿਹੜੇ ਮੁੰਬਈ ਦੇ ਮੌਸਮ ਦਾ ਕੋਈ ਭਰੋਸਾ ਨਹੀਂ ਹੈਗਾ। ਆਹ ਹੁਣ ਧੁੱਪ ਸੀ ਕਦੇ ਹਵਾ, ਹੁਣ ਬਾਰਿਸ਼ ਹੋਣ ਲੱਗ ਗਈ। ਹੁਣ ਬਾਰਿਸ਼ ਹੁੰਦੀ ਆ ਤੇ ਲੋਕ ਸਾਰੇ ਉਹ ਗੁਫਾਵਾਂ ਦੇ ਵਿੱਚ ਨੂੰ ਜਾ ਵੜੇ, ਉਹਨਾਂ ਸ਼ਰਨ ਲੈ ਲਈ ਗੁਫਾਵਾਂ ਦੀ। ਅਸੀਂ ਇਸ ਦਰਖਤ ਦੀ ਸ਼ਰਨ ਲੈ ਲਈ, ਇਹਦੇ ਥੱਲੇ ਬੈਠ ਕੇ ਮੀਂਹ ਤੋਂ ਬਚਣ ਦੇ ਲਈ। ਛਤਰੀ ਅਗਲਾ ਨਾਲ ਹੀ ਰੱਖਦਾ, ਉਹ ਛਤਰੀਆਂ ਕੱਢ ਕੇ ਲੈ ਲਈਆਂ ਉਹਦੀ।
ਇਹ ਜਿਹੜਾ ਆਪਾਂ ਹੁਣ ਕਨੇਰੀ ਕੇਵਜ਼ ਆਪਾਂ ਦੇਖ ਕੇ ਬਾਹਰ ਨਿਕਲੇ ਆ, ਇਹ ਬੋਰੀਵਲੀ ਮੁੰਬਈ, ਪੱਛਮੀ ਮੁੰਬਈ ਦੇ ਵਿੱਚ ਆ।
ਤੇ ਲਗਭਗ 2000 ਸਾਲ ਪੁਰਾਣੀਆਂ ਇਹ ਬਣੀਆਂ ਹੋਈਆਂ, ਬੁੱਧ ਧਰਮ ਨਾਲ ਸੰਬੰਧਿਤ ਆ। ਤੇ ਉਸ ਸਮੇਂ ਬੋਧੀ ਲੋਕ ਇੱਥੇ ਸਾਰਾ ਕੁਝ ਉਹਨਾਂ ਦੇ ਰਹਿਣ ਸਹਿਣ ਦਾ, ਗੁਫਾ ਬਣੀਆਂ ਨੇ, ਪ੍ਰਾਰਥਨਾ ਦਾ ਹੈ, ਸਾਰਾ ਕੁਝ ਖਾਣੇ ਦਾਣੇ ਦਾ, ਸਾਰਾ ਕੁਝ ਫੰਕਸ਼ਨ ਜੋ ਵੀ ਕਰਦੇ ਸਾਰਾ ਅੱਡ ਅੱਡ ਬਣਾਏ ਵੇ ਨੇ, ਬਣੇ ਵੇ ਨੇ, ਦੇਖਣ ਯੋਗ ਆ, ਬਹੁਤ ਵਧੀਆ ਗਾ, ਤੁਹਾਨੂੰ ਆਨੰਦ ਆਊਗਾ। ਤੇ ਇਹ ਸੰਜੇ ਗਾਂਧੀ ਨੈਸ਼ਨਲ ਪਾਰਕ ਦੇ ਵਿੱਚ ਹੀ ਹੈਗਾ। ਉੱਥੋਂ ਮੇਨ ਗੇਟ ਤੋਂ ਬੱਸ ਲਓ ਤੇ ਕਨੇਰੀ ਕੇਵਜ਼ ਦੇ ਗੇਟ 'ਤੇ ਆ ਕੇ ਉਤਰੋ, ਇੱਥੋਂ ਐਂਟਰੀ ਟਿਕਟ ਲਓ ਤੇ ਕੇਵਜ਼ ਦਾ ਆਨੰਦ ਮਾਣੋ। ਹੈ ਬਹੁਤ ਵਧੀਆ, ਸ਼ਾਨਦਾਰ ਆ ਤੇ ਦੇਖ ਕੇ ਹੈਰਾਨੀ ਹੁੰਦੀ ਆ ਵੀ ਉਸ ਇੰਨੇ ਸਾਲ ਪਹਿਲਾਂ ਵੀ ਕਿੰਨੀ ਸਾਡੇ ਭਾਰਤੀ ਲੋਕਾਂ ਦੇ ਵਿੱਚ ਕਲਾ ਸੀਗੀ। ਤੇ ਬਹੁਤ ਵਧੀਆ ਗਾ, ਸਮਾਂ ਨਿਕਲਦਾ ਤੇ ਤੁਹਾਡਾ ਪੈਸੇ ਦੀ ਭਰਪਾਈ ਹੁੰਦੀ ਹੈਗੀ ਆ। ਤਾਂ ਤੁਹਾਨੂੰ ਸੱਦਾ ਦਿੰਦੇ ਹਾਂ, ਇੱਥੇ ਕਨੇਰੀ ਕੇਵ ਦੇ ਵਿੱਚ ਜ਼ਰੂਰ ਤੁਹਾਨੂੰ ਆਉਣਾ ਚਾਹੀਦਾ ਜੀ।
ਕਨੇਰੀ ਕੇਵਜ਼ ਜਿਹੜਾ ਤੁਸੀਂ ਦੇਖਿਆ ਹੈਗਾ ਹੁਣ, ਉਮੀਦ ਆ ਤੁਹਾਨੂੰ ਇਹ ਵਧੀਆ ਲੱਗਿਆ ਹੋਊਗਾ ਤੇ ਤੁਸੀਂ ਸਾਰੇ ਇਹਦਾ ਆਨੰਦ ਉਠਾਇਆ ਹੋਊਗਾ। ਅੱਜ ਦਾ ਫਿਰ ਬਲੌਗ ਆਪਾਂ ਇੱਥੇ ਹੀ ਬੰਦ ਕਰਦੇ ਹਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।